ਆਹ ਲੈ ਕੇ ਆ ਗੰਢਾ, ਆਹ ਪਿਆਜ਼ ਫੜ।
ਮੇਲੇ ਦਾ ਸਮਾਨ ਲੈਣ ਜਾਣਾ, ਮੈਂ ਦੇਣੇ ਪੈਸੇ।
ਦਾਦੀ ਨੂੰ ਦੇ ਆ, ਦਾਦੀ ਨੂੰ ਦੇ ਆ, ਦੇ ਆ, ਹੱਥ 'ਚ ਫੜਾ, ਹੱਥ 'ਚ ਫੜਾ ਦੇ।
ਲੈ।
ਜਰਾਬਾਂ ਪਾ ਲਾ, ਜਰਾਬਾਂ। ਜਰਾਬਾਂ ਪਾ ਲਾ ਮੰਮੀ ਕੋਲੋਂ। ਚਾਹ ਪੀਂਦੇ ਆ ਵੀ।
ਦਾਦੇ ਵਾਲਾ ਕੌਲਾ, ਪੀ ਲਾ, ਪੀ ਲਾ।
ਆ ਜਾ, ਲਿਆ ਦੇ ਦੇ ਕੌਲਾ। ਚੱਲ। ਨਹੀਂ, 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 ਉਹ ਨਹੀਂ ਲੈਣੀ, ਉਹ ਨਹੀਂ ਲੈਣੀ।
ਆਹ ਫਰੈਨ ਫੜਾ ਦੇ ਇੱਕ ਸੀ, ਫਰੈਨ। ਆਹ ਫਰੈਨ ਫੜਾ ਦੇ।
ਵਿੱਚ ਆਊਗੀ। ਉਹਨਾਂ ਕਿਹੜਾ ਕਰ ਲੈਂਦੀ।
ਚੱਲ ਜੀ ਮੰਜੇ ਤੇ।
ਪਾਊਡਰ ਲੈਣ ਲੱਗੀ।
ਇੱਧਰ ਆ ਨੂਰ।
ਬੰਦ ਕਰ ਦੇਣਾ।
ਇੱਧਰ ਆ, ਮੇਰੇ ਕੋਲ ਆ। ਇਹ ਦਾਦੇ ਦੇ ਲਾ ਦੇ ਪੈਰ ਤੇ, ਪੈਰ ਤੇ ਲਾ ਦੇ, ਪੈਰ ਤੇ ਲਾ ਦੇ, ਪੈਰ ਤੇ।
ਮੰਮੀ ਦੇ ਇੱਥੇ ਲਾ ਦੇ, ਡੈਡੀ ਦੇ। ਡੈਡੀ ਤੇ ਲਾ ਦੋ, ਡੈਡੀ ਤੇ।
ਉਹਨੂੰ ਲਿਆ ਦੇ। ਲਾਉਣਾ ਈ? ਇੱਥੇ ਲਾ ਦੇ, ਮੂੰਹ ਤੇ, ਮੂੰਹ ਤੇ।
ਕੁੱਟ ਪਊਗੀ ਤੈਨੂੰ, ਕੁੱਟ ਪਊਗੀ।
ਲਾ ਦੇ, ਲਾ ਦੇ ਪਾਊਡਰ।
ਫੜ ਇਹਨੂੰ।
ਪਾਊਡਰ ਲਾ ਦੇ।
ਫੜ, ਫੜ। ਫੜ, ਓ ਫੜ ਲਾ, ਫੜ ਲਾ ਉਹਨੂੰ।
ਅੱਜ ਕੀ ਬਣੀ, ਅੱਜ ਨਹੀਂ ਵਧੀਆ ਲੱਗੀ।
ਫੜ ਲਾ, ਫੜ ਲਾ, ਫੜ ਲਾ।
ਝੱਗਾ ਪਾਈ ਉੱਤੋਂ।
ਫੜ ਲਾ। ਨਹੀਂ, ਨਹੀਂ ਬੈਠਾ ਜਾਂਦਾ।
ਆਂਹਦੀ ਨਹੀਂ, ਮੇਰੇ ਤੋਂ ਫੜਿਆ ਨਹੀਂ ਜਾਂਦਾ ਜੀ। ਆਂਹਦੀ ਫੜਿਆ।
ਇਹ ਆ ਜਾਈ। ਉਹ ਚਿੜੀਆਂ ਆਈਆਂ।
ਲੈ ਮੈਂ ਕੱਢ ਕੇ ਦੇਣੀ ਤੁਹਾਨੂੰ।
ਚਿੜੀਆਂ ਆਈਆਂ, ਚਿੜੀਆਂ। ਆਹ ਕਿੰਨੀਆਂ ਚਿੜੀਆਂ ਭੱਜੀਆਂ ਫਿਰਦੀਆਂ। ਓ। ਆ ਜਾ, ਆ ਜਾ। ਉੱਡਦੀਆਂ ਨਾ। ਆ ਜਾ ਪੁੱਤ ਤੂੰ। ਨੂਰ, ਇੱਧਰ ਆ ਜਾ। ਨਹੀਂ, ਨਹੀਂ, ਨਹੀਂ। ਡਿੱਗ ਪੈਣਾ ਥੱਲੇ। ਇੱਧਰ ਆ ਜਾ, ਆ ਜਾ।
ਆ ਜਾ।
ਛੋਟਾ ਨੂੰ।
ਆ ਜਾ ਬੇਟਾ, ਇੱਧਰ ਆ ਜਾ।
ਆ ਜਾ। ਆ ਜਾ, ਆ ਜਾ, ਆ ਜਾ, ਭੱਜਾ, ਭੱਜਾ, ਭੱਜਾ। ਏ। ਭੰਗੜਾ ਪਾ ਦੇ ਨਾ। ਆ ਜਾ।
ਇਹਨੇ ਬੂੰਦੀ ਖਿਲਾਰਨੀ।
ਪਾਪਾ ਨੂੰ ਦੇ ਮੂੰਹ।
ਆਦਾ ਮੇਰਾ ਮੂੰਹ ਕਰ ਲਿਆ ਦੇ ਦੇ। ਆਹ ਚਿੜੀ ਆਈ।
ਅੱਜ ਉੱਥੇ ਬੁੱਝ ਗਈ ਅੱਜ।
ਫੇਰ ਥਾ ਦਾ ਦਿੰਦੀ ਆ ਕੋਲੀਆਂ ਕਗਾ ਕੇ। ਇਹ ਚਾਹ ਹੀ ਪੀਂਦੀ ਏ ਵੇਖੀ। ਅੱਧਾ ਇਹ ਤਾਂ ਮੂੰਹ ਕਰ। ਹਾਂ ਹਾਂ, ਇਹਨਾਂ ਅੱਧਾ ਧਿਆਨ ਹੀ ਹੋਏ ਇਹਦਾ। ਚੱਲ ਹਾਂ ਜਸਨੂਰ, ਅੱਧਾ ਵੇਖ, ਇੱਧਰ ਵੇਖ, ਇੱਧਰ ਵੇਖ।
ਚਾਹ ਦਿੰਦੇ ਆ।
ਆ ਚਿੜੀ ਆਈ। ਆ ਆ ਜਾ। ਚਲੋ ਬਹਿ ਜਾ ਮੰਜੇ ਤੇ ਬਹਿ। ਚਾਹ ਨਹੀਂ ਪੀਂਦਾ? ਦੁੱਧ ਦੁੱਧ ਪੀ ਲਾ, ਦੁੱਧ ਪੀ ਲਾ, ਦੁੱਧ ਪੀ ਲਾ। ਥਾਂ ਦੇ ਵੱਜ ਤੇ 4:30।
ਡੰਡਾ।
ਜਸਨੂਰ, ਅੱਧਾ ਵੇਖ, ਆ ਲੈ ਚਾਹ ਲੈ ਲਾ, ਆ ਲੈ।